ਗੱਲ ਕਰਦੇ ਹਾਂ ਹਿਮਾਚਲ 'ਚ ਪੈ ਰਹੇ ਮੀਂਹ ਦੀ। ਹਿਮਾਚਲ 'ਚ ਮੀਂਹ ਕਰਕੇ ਪੰਜਾਬ ਵਿੱਚ ਵੀ ਹੜ੍ਹ ਦਾ ਖਤਰਾ ਵਧਿਆ। ਜੀ ਹਾਂ, ਪੰਜਾਬ ਸਮੇਤ ਹਿਮਾਚਲ ਲਈ ਅਗਲੇ ਚੌਵੀ ਘੰਟੇ ਭਾਰੀ ਦੱਸੇ ਜਾ ਰਹੇ ਨੇ। ਹਿਮਾਚਲ ਤੇ ਪੰਜਾਬ ਵਿੱਚ ਮੀਂਹ ਨੂੰ ਲੈ ਕੇ ਰੈੱਡ ਅਲਰਟ ਜਾਰੀ ਕੀਤਾ ਗਿਆ। ਅੱਜ ਪੰਜਾਬ ਦੇ ਤੇਰਾਂ ਜ਼ਿਲ੍ਹਿਆਂ ਵਿੱਚ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ ਹੈ। ਉਹਦੇ ਹਿਮਾਚਲ ਦੇ ਚਾਰ ਜ਼ਿਲ੍ਹਿਆਂ ਤੇ ਪ੍ਰਸ਼ਾਸਨ ਨੇ ਸੁਚੇਤ ਵੀ ਕੀਤਾ ਹੈ, ਜਿਨ੍ਹਾਂ ਵਿੱਚ ਸੋਲਨ, ਕਾਂਗੜਾ, ਸਿਰਮੌਰ ਤੇ ਮੰਡੀ ਸ਼ਾਮਿਲ ਨੇ, ਜਿੱਥੇ ਕਿ ਅਲਰਟ ਜਾਰੀ ਕੀਤਾ ਗਿਆ। ਸੋ ਇਸ ਵੇਲੇ ਹਿਮਾਚਲ ਦੇ ਵਿੱਚ ਜਿਸ ਕਦਰ ਬਰਸਾਤ ਹੋ ਰਹੀ ਹੈ, ਉਸ ਦਾ ਅਸਰ ਪੰਜਾਬ ਤੇ ਵੀ ਪੈਂਦਾ ਨਜ਼ਰ ਆ ਰਿਹਾ ਹੈ। ਪੰਜਾਬ ਸਮੇਤ ਹਿਮਾਚਲ ਲਈ ਅਗਲੇ ਚੌਵੀ ਘੰਟੇ ਭਾਰੀ ਦੱਸੇ ਜਾ ਰਹੇ ਨੇ, ਇਸ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ। ਪੰਜਾਬ ਦੇ ਤੇਰਾਂ ਜ਼ਿਲ੍ਹਿਆਂ ਵਿੱਚ ਬਾਰਿਸ਼ ਦੀ ਅੱਜ ਭਵਿੱਖਬਾਣੀ ਕੀਤੀ ਗਈ ਹੈ। ਇਸ ਨੂੰ ਲੈ ਕੇ ਚੌਕਸ ਰਹਿਣ ਦੀ ਜਿਹੜੀ ਹੈ ਸਲਾਹ ਦਿੱਤੀ ਗਈ ਹੈ। ਹਿਮਾਚਲ ਦੇ ਚਾਰ ਜ਼ਿਲ੍ਹਿਆਂ ਦੇ ਚਾਰ ਜ਼ਿਲ੍ਹਿਆਂ ਨੂੰ ਪ੍ਰਸ਼ਾਸਨ ਨੇ ਜਿਹੜਾ ਹੈ ਸੁਚੇਤ ਕੀਤਾ ਹੈ। ਇੱਥੇ ਦੱਸਦੇ ਕਿ ਸੋਲਨ, ਕਾਂਗੜਾ, ਸਿਰਮੌਰ ਤੇ ਮੰਡੀ ਦੇ ਲਈ ਅਲਰਟ ਜਾਰੀ ਕੀਤਾ ਗਿਆ ਹੈ। ਇੱਥੇ ਦੱਸਦੇ ਕਿ ਜਿਸ ਤਰ੍ਹਾਂ ਦੇ ਨਾਲ ਅਲਰਟ ਜਾਰੀ ਕੀਤਾ ਗਿਆ, ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਸੋ ਇਸ ਵਿਚਕਾਰ ਹੁਣ ਭਾਰੀ ਮੀਂਹ ਦੀ ਚੇਤਾਵਨੀ ਦੇ ਚਲਦਿਆਂ ਲੋਕਾਂ ਨੂੰ ਵੀ ਸੁਚੇਤ ਰਹਿਣ, ਅਲਰਟ ਰਹਿਣ ਲਈ ਕਿਹਾ ਗਿਆ। Pandoh Dam ਦੇ ਗੇਟ ਖੋਲੇ ਨੇ, ਉੱਥੇ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵੀ ਇਸ ਨਾਲ ਵੱਧ ਗਿਆ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਨਦੀ ਨਾਲਿਆਂ ਤੋਂ ਦੂਰ ਰਹਿਣ ਦੀ ਚੇਤਾਵਨੀ ਦਿੱਤੀ ਜਾ ਰਹੀ ਹੈ। ਹਿਮਾਚਲ ਦੀਆਂ ਤਿੰਨ ਥਾਵਾਂ ਤੇ ਬੀਤੇ ਦਿਨ ਬੱਦਲ ਫਟੇ ਸਨ। ਕੁਦਰਤੀ ਕਰੋਪੀ ਕਰਕੇ ਹਿਮਾਚਲ 'ਚ ਹੁਣ ਤੱਕ ਤੀਹ ਲੋਕਾਂ ਦੀ ਜਾਨ ਜਾ ਚੁੱਕੀ ਹੈ। ਸ਼ਿਮਲਾ ਕਾਲਕਾ ਰੇਲ ਲਾਈਨ ਨੂੰ ਵੀ ਫਿਲਹਾਲ ਇਹਤਿਆਤਨ ਬੰਦ ਕਰਤਾ ਗਿਆ। ਸੋ ਜਿਸ ਤਰ੍ਹਾਂ ਦੇ ਨਾਲ ਹਿਮਾਚਲ 'ਚ ਬੱਦਲ ਫਟਿਆ ਔਰ ਵੱਡਾ ਜਾਨ ਮਾਲ ਦਾ ਨੁਕਸਾਨ ਹੋਇਆ, ਹੁਣ ਤੱਕ ਤੀਹ ਲੋਕਾਂ ਦੀ ਮੌਤ ਜਿਹੜੀ ਹੈ ਉਹ ਹੋ ਚੁੱਕੀ ਹੈ ਹਿਮਾਚਲ ਵਿੱਚ ਜੋ ਬੱਦਲ ਫਟਣ ਦੀਆਂ ਘਟਨਾਵਾਂ ਵਾਪਰੀਆਂ ਨੇ। ਔਰ ਇਸ ਦੇ ਨਾਲ ਨਾਲ ਸ਼ਿਮਲਾ ਕਾਲਕਾ ਰੇਲ ਲਾਈਨ ਨੂੰ ਵੀ ਫਿਲਹਾਲ ਬੰਦ ਕੀਤਾ ਗਿਆ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਹਿਮਾਚਲ 'ਚ ਮੀਂਹ ਕਰਕੇ ਪੰਜਾਬ ਵਿੱਚ ਹੁਣ ਹੜ੍ਹ ਦਾ ਖਤਰਾ ਜਿਹੜਾ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਪੰਜਾਬ ਸਮੇਤ ਹਿਮਾਚਲ ਲਈ ਅਗਲੇ ਚੌਵੀ ਘੰਟੇ ਬੜੇ ਅਹਿਮ ਨੇ, ਭਾਰੀ ਵੀ ਦੱਸੇ ਜਾ ਰਹੇ ਨੇ, ਜਿਸ ਨਾਲ ਬਾਰਿਸ਼ ਨੂੰ ਲੈ ਕੇ ਵੀ ਅਲਰਟ ਜਾਰੀ ਕੀਤਾ ਗਿਆ। ਹਿਮਾਚਲ ਤੇ ਪੰਜਾਬ 'ਚ ਮੀਂਹ ਦਾ ਰੈੱਡ ਅਲਰਟ ਜਾਰੀ ਕੀਤਾ ਗਿਆ। ਸੋ ਇਸ ਵਿਚਕਾਰ ਲੋਕਾਂ ਨੂੰ ਨਦੀ ਨਾਲਿਆਂ ਤੋਂ ਦੂਰ ਰਹਿਣ ਲਈ ਕਿਹਾ ਗਿਆ। ਸੋ ਦਲਜੀਤ ਸਾਡੇ ਨਾਲ ਇਸ ਵੇਲੇ ਜੁੜੇ ਨੇ। ਦਲਜੀਤ, ਜਿਸ ਤਰ੍ਹਾਂ ਦੇ ਬਲਜੀਤ, ਜਿਸ ਤਰ੍ਹਾਂ ਦੇ ਨਾਲ ਇੱਥੇ ਮੌਸਮ ਦੀ ਹਾਲਾਤ ਅਸੀਂ ਦੇਖ ਰਹੇ ਹਾਂ ਹਿਮਾਚਲ 'ਚ, ਕਿਉਂਕਿ ਬੱਦਲ ਕਈ ਥਾਵਾਂ ਤੇ ਫਟਿਆ, ਹੁਣ ਤੱਕ ਤੀਹ ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ, ਅਸਰ ਇਸ ਦਾ ਪੰਜਾਬ ਤੇ ਵੀ ਪੈਂਦਾ ਨਜ਼ਰ ਆ ਰਿਹਾ ਹੈ, ਅਲਰਟ ਵੀ ਜਾਰੀ ਕੀਤਾ ਗਿਆ। ਕੀ ਕੁਝ ਫਿਲਹਾਲ ਦੀ ਤਸਵੀਰ ਔਰ ਜਾਣਕਾਰੀ ਤੁਹਾਡੇ ਕੋਲ?
ਬਿਲਕੁਲ ਰਾਧਾ, ਜਿਸ ਤਰੀਕੇ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਭਵਿੱਖਬਾਣੀ ਕੀਤੀ ਗਈ ਸੀ ਕਿ ਇਸ ਵਾਰ ਮਾਨਸੂਨ ਜਿਹੜਾ ਹੈ ਉਹ ਥੋੜਾ ਅਰਲੀ ਹੈ, ਤੇ ਬਿਲਕੁਲ ਉਸੇ ਤਰੀਕੇ ਦੇ ਨਾਲ ਖਾਸ ਤੌਰ ਤੇ ਹਿਮਾਚਲ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਮਾਨਸੂਨ ਨੇ ਆਪਣਾ ਰੰਗ ਜਿਹੜਾ ਦਿਖਾਣਾ ਸ਼ੁਰੂ ਕਰ ਦਿੱਤਾ ਹੈ। ਮੌਸਮ ਵਿਭਾਗ ਦੇ ਵੱਲੋਂ ਹਿਮਾਚਲ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਰੈੱਡ ਅਲਰਟ ਜਿਹੜਾ ਜਾਰੀ ਕੀਤਾ ਗਿਆ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਹੈ, ਤੇ ਉਸ ਤੋਂ ਇਲਾਵਾ ਜਿਸ ਤਰੀਕੇ ਦੇ ਨਾਲ ਬੀਤੇ ਚੌਵੀ ਘੰਟੇ ਦੇ ਵਿੱਚ ਹਿਮਾਚਲ ਦੇ ਲਗਭਗ ਲਗਭਗ ਸਾਰੇ ਦੇ ਸਾਰੇ ਜਿਹੜੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਰਿਕਾਰਡ ਤੋੜ ਜਿਹੜੀ ਬਾਰਿਸ਼ ਦੇਖਣ ਨੂੰ ਮਿਲੀ ਹੈ, ਉਸ ਦੇ ਨਾਲ ਨਦੀਆਂ ਜਿਹੜੀਆਂ ਨੇ ਉਫਾਨ ਤੇ ਨੇ। Pandoh Dam ਦੀ ਤੁਸੀਂ ਗੱਲ ਕੀਤੀ, ਉਸ ਦੇ ਗੇਟ ਜਿਹੜੇ ਖੁੱਲਣੇ ਪਏ ਤੇ ਤੀਹ ਦੇ ਕਰੀਬ ਜਿਹੜੀਆਂ ਮੌਤਾਂ ਉਹ ਹਿਮਾਚਲ ਦੇ ਵਿੱਚ ਹੁਣ ਤੱਕ ਜਿਹੜੀਆਂ ਨੇ ਉਹ ਹੋ ਚੁੱਕੀਆਂ ਨੇ ਇਹਨਾਂ ਲੈਂਡਸਲਾਈਡ ਦੇ ਨਾਲ ਜਾਂ ਫਿਰ ਤੇਜ਼ ਬਾਰਿਸ਼ ਦੇ ਨਾਲ। ਇਸ ਦਾ ਅਸਰ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਜਿਹੜੇ ਡਾਊਨਸਟ੍ਰੀਮ ਦਰਿਆ ਨੇ ਉਹਨਾਂ ਦੇ ਉੱਪਰ ਵੀ ਜ਼ਰੂਰ ਪੈਂਦਾ ਹੈ, ਕਿਉਂਕਿ ਇਹ ਪਾਣੀ ਜਿਹੜਾ ਸਾਰਾ ਉਹ ਪੰਜਾਬ ਦੇ ਦਰਿਆਵਾਂ ਦੇ ਵਿੱਚ ਆਉਂਦਾ ਹੈ ਤੇ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਜਿਹੜਾ ਅਲਰਟ ਕੀਤਾ ਗਿਆ ਹੈ ਕਿ ਦਰਿਆ ਜਿਹੜੇ ਨੇ ਉਹਨਾਂ ਦੇ ਨਜ਼ਦੀਕ ਨਾ ਜਾਇਆ ਜਾਵੇ, ਕਿਉਂਕਿ ਨਦੀਆਂ ਜਿਹੜੀਆਂ ਉਫਾਨ ਤੇ ਹੋ ਸਕਦੀਆਂ ਨੇ। ਲਗਾਤਾਰ ਜਿਹੜਾ ਮੀਂਹ ਪੈ ਰਿਹਾ ਹੈ ਉਸ ਦੇ ਨਾਲ ਖਾਸ ਤੌਰ ਤੇ ਆਮ ਲੋਕਾਂ ਨੂੰ ਜਿੱਥੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਆਵਾਜਾਈ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਹੈ ਕਿ ਸ਼ਿਮਲਾ ਜਿਹੜੀ ਚੰਡੀਗੜ੍ਹ ਟ੍ਰੇਨ ਚੱਲਦੀ ਹੈ ਉਹ ਰੋਕਣੀ ਪੈ ਗਈ।
ਜੀ
ਉਸ ਤੋਂ ਇਲਾਵਾ ਬਹੁਤ ਥਾਵਾਂ ਤੇ ਜਿਹੜਾ ਲੈਂਡ ਸਲਾਈਡਿੰਗ ਹੋਣ ਦੇ ਚੱਲਦਿਆਂ ਜਿਹੜੀ ਸੜਕੀ ਆਵਾਜਾਈ ਵੀ ਹੈ ਜਿਹੜੀ ਉਹ ਕਿਤੇ ਨਾ ਕਿਤੇ ਕਾਫੀ ਦੇਰ ਤੱਕ ਬਹੁਤ ਥਾਵਾਂ ਤੇ ਕੱਲ੍ਹ ਜਿਹੜੀ ਸਥਗਿਤ ਹੋਣੀ ਕਰਨੀ ਪਈ। ਤੇ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਵੀ ਇਹੀ ਅਲਰਟ ਜਾਰੀ ਹੈ। ਸਵੇਰੇ ਅੱਜ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਰੂਪਨਗਰ ਦੇ ਵੱਖ-ਵੱਖ ਥਾਵਾਂ ਤੇ ਅੱਧਾ ਘੰਟਾ ਬਾਰਿਸ਼ ਪਈ, ਲੇਕਿਨ ਬਹੁਤ ਜ਼ਿਆਦਾ ਤੇਜ਼ ਜਿਹੜੀ ਬਾਰਿਸ਼ ਪਈ ਹੈ। ਇਸੇ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਤੋਂ ਰਿਪੋਰਟਾਂ ਆ ਰਹੀਆਂ ਨੇ। ਜੇਕਰ ਹਿਮਾਚਲ ਦੀ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੇ ਬਿਲਾਸਪੁਰ, ਹਮੀਰਪੁਰ, ਕਾਂਗੜਾ, ਮੰਡੀ, ਸ਼ਿਮਲਾ, ਸੋਲਨ, ਸਿਰਮੌਰ, ਊਨਾ, ਕੁੱਲੂ ਤੇ ਚੰਬਾ, ਇਹਨਾਂ ਸਾਰੀਆਂ ਥਾਵਾਂ ਤੇ ਜਿਹੜਾ ਉਹ ਬਾਰਿਸ਼ ਦੀ ਜਿਹੜੀ ਤੇਜ਼ ਬਾਰਿਸ਼ ਦੀ ਜਿਹੜੀ ਪ੍ਰੈਡਿਕਸ਼ਨ ਕਿਤੇ ਨਾ ਕਿਤੇ ਦਿੱਤੀ ਗਈ ਹੈ। ਤੁਹਾਨੂੰ ਕੱਲ੍ਹ ਦੀ ਗੱਲ ਦੱਸ ਦਈਏ ਕਿ ਕੱਲ੍ਹ ਪਾਲਮਪੁਰ ਜ਼ਿਲ੍ਹੇ ਦੇ ਵਿੱਚ ਪਾਲਮਪੁਰ ਦੇ ਵਿੱਚ ਛਿਹੱਤਰ ਐਮ ਐਮ ਜਿਹੜੀ ਸਭ ਤੋਂ ਜ਼ਿਆਦਾ ਹਿਮਾਚਲ ਦੇ ਵਿੱਚ ਬਾਰਿਸ਼ ਜਿਹੜੀ ਉਹ ਨੋਟ ਕੀਤੀ ਗਈ ਤੇ ਇਸੇ ਤਰੀਕੇ ਦੇ ਨਾਲ ਪਚੱਤਰ ਐਮ ਐਮ ਜਿਹੜੀ ਬੰਜਾਰ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਨੋਟ ਕੀਤੀ ਗਈ ਤੇ ਸਿਰਮੌਰ ਦੇ ਵਿੱਚ ਜਿਹੜੀ ਪਚਵੰਜਾ ਐਮ ਐਮ ਜਿਹੜੀ ਬਾਰਿਸ਼ ਨੋਟ ਕੀਤੀ ਗਈ।
ਜੀ
ਤੇ ਇਸੇ ਤਰੀਕੇ ਦੀ ਪ੍ਰੈਡਿਕਸ਼ਨ ਅੱਜ ਹੈ ਕਿ ਅੱਜ ਹਿਮਾਚਲ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਰਿਕਾਰਡ ਬਾਰਿਸ਼ ਜਿਹੜੀ ਹੋ ਸਕਦੀ ਹੈ, ਜਿਸ ਦੇ ਨਾਲ ਸਿੱਧੇ ਤੌਰ ਤੇ ਆਮ ਜਨਜੀਵਨ ਜਿਹੜਾ ਉਹ ਅਸਤ ਵਿਵਸਥਾ ਹੋਵੇਗਾ, ਲੇਕਿਨ ਵੱਡੀ ਕੋਈ ਕਲੈਮਿਟੀ ਨਾ।
ਬਿਲਕੁਲ ਬਲਜੀਤ, ਕਿਉਂਕਿ ਇਸ ਵੇਲੇ ਛੁੱਟੀਆਂ ਦਾ ਸਮਾਂ ਹੈ, ਕਿਉਂਕਿ ਲੋਕ ਪਹਾੜਾਂ ਦਾ ਰੁਖ ਕਰਦੇ ਨੇ, ਸੈਲਾਨੀ ਬੜੀ ਵੱਡੀ ਗਿਣਤੀ ਵਿੱਚ ਪਹਿਲਾਂ ਤੋਂ ਹੀ ਆਣੇ ਸ਼ੁਰੂ ਹੋ ਗਏ ਸਨ, ਹਾਲਾਂਕਿ ਕਈ ਥਾਵਾਂ ਤੇ ਨੁਕਸਾਨ ਵੀ ਜਾਨ ਦਾ ਹੋਇਆ। ਸੋ ਇਸ ਵਿਚਕਾਰ ਹੁਣ ਜਿਹੜਾ ਹੈ ਟੂਰਿਜ਼ਮ ਨੂੰ ਲੈ ਕੇ ਕੀ ਕੁਝ ਤਸਵੀਰ ਹੈ ਔਰ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਸੁਚੇਤ ਰਹਿਣ ਦੀ ਜਿਹੜੀ ਹੈ ਉਹ ਸਲਾਹ ਦਿੱਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ?
ਬਿਲਕੁਲ ਰਾਧਾ, ਦੇਖ ਲਓ ਜਿਵੇਂ ਤੁਸੀਂ ਕਿਹਾ ਕਿ ਟੂਰਿਜ਼ਮ ਜਿਹੜਾ ਉਹ ਪੀਕ ਦੇ ਉੱਪਰ ਹੈ, ਹਾਲਾਂਕਿ ਜਿਹੜੇ ਵਕੇਸ਼ਨਸ ਨੇ ਉਹ ਬਿਲਕੁਲ ਫੈਗ ਐਂਡ ਦੇ ਉੱਪਰ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਕੁੱਲੂ ਜ਼ਿਲ੍ਹੇ ਦੇ ਵਿੱਚ, ਜਿਸ ਤਰੀਕੇ ਦੇ ਨਾਲ ਧਰਮਸ਼ਾਲਾ ਦੇ ਵਿੱਚ ਜਿਹੜਾ ਉਹ ਬੀਤੇ ਦਿਨਾਂ ਦੇ ਵਿੱਚ ਜਿਹੜੇ ਬੱਦਲ ਫਟਣ ਦੀਆਂ ਘਟਨਾਵਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਜਾਨ ਗਈ, ਪ੍ਰਸ਼ਾਸਨ ਦੇ ਵੱਲੋਂ ਕਿਤੇ ਨਾ ਕਿਤੇ ਜਿਹੜੇ ਟੂਰਿਸਟ ਹੈਗੇ ਨੇ ਜਾਂ ਆਮ ਲੋਕ ਨੇ ਉਹਨਾਂ ਨੂੰ ਇਹੀ ਕਿਹਾ ਜਾ ਰਿਹਾ ਕਿ ਜੇਕਰ ਤੁਸੀਂ ਘੁੰਮਣ ਵੀ ਆਏ ਹੋ ਤਾਂ ਐਸੀਆਂ ਥਾਵਾਂ ਤੇ ਨਾ ਜਾਓ ਜਿੱਥੇ ਬਿਲਕੁਲ ਦਰਿਆ ਨੇ ਜਾਂ ਨਾਲੇ ਨਦੀਆਂ ਜਿਹੜੇ ਨੇ ਉਹਨਾਂ ਦੇ ਨਜ਼ਦੀਕ ਨਾ ਜਾਓ, ਕਿਉਂਕਿ ਤੇਜ਼ ਬਾਰਿਸ਼ ਹੋਣ ਦੇ ਨਾਲ ਲੈਂਡਸਲਾਈਡ ਦਾ ਖਤਰਾ ਹੁੰਦਾ ਤੇ ਇੱਕਦਮ ਜਿਹੜੇ ਫਲੈਸ਼ flood ਜਿਹੜੇ ਆਉਂਦੇ ਨੇ ਉਹਨਾਂ ਦੇ ਵਿੱਚ ਰੁੜ ਜਾਣ ਦਾ ਖਤਰਾ ਕਿਤੇ ਨਾ ਕਿਤੇ ਬਣਿਆ ਹੁੰਦਾ ਹੈ। ਸੋ ਅਸੀਂ ਵੀ PTC News ਦੇ ਮਾਧਿਅਮ ਰਾਸਤੇ ਆਮ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਘੁੰਮਣ ਵੀ ਗਏ ਹੋ ਤਾਂ ਸਭ ਤੋਂ ਪਹਿਲਾਂ ਆਪਣੀ ਸੇਫਟੀ ਜਿਹੜੀ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਆਪ ਨੂੰ ਸੇਫ ਥਾਂ ਤੇ ਰੱਖੋ, ਕਿਉਂਕਿ ਇਹ ਦੋ ਤਿੰਨ ਦਿਨ ਜਿਹੜੇ ਨੇ ਉਹ ਬਹੁਤ ਭਾਰੀ ਜਿਹੜੇ ਉਹ ਹਿਮਾਚਲ ਤੇ ਪੰਜਾਬ ਦੇ ਲਈ ਹੋ ਸਕਦੇ ਨੇ।
ਜੀ
ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਆਉਣ ਵਾਲੇ ਕੁਝ ਦਿਨ ਜਿਹੜੇ ਨੇ ਉਹ ਬੜੇ ਅਹਿਮ ਨੇ, ਅਜਿਹੇ ਵਿਚਕਾਰ ਲੋਕਾਂ ਨੂੰ ਸੁਚੇਤ ਰਹਿਣ ਲਈ ਕਿਹਾ ਗਿਆ ਹੈ। ਪੰਜਾਬ ਸਮੇਤ ਹਿਮਾਚਲ ਲਈ ਅਗਲੇ ਚੌਵੀ ਘੰਟੇ ਬੜੇ ਭਾਰੀ, ਸੋ ਨਦੀ ਨਾਲਿਆਂ ਤੋਂ ਦੂਰ ਰਿਹਾ ਜਾਏ। ਹਿਮਾਚਲ ਤੇ ਪੰਜਾਬ ਵਿੱਚ ਮੀਂਹ ਨੂੰ ਲੈ ਕੇ ਇੱਥੇ ਰੈੱਡ ਅਲਰਟ ਜਾਰੀ ਕੀਤਾ ਗਿਆ।